ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਤੇਂਦੂਏ ਦਾ ਜਿਹੜਾ ਰੌਲਾ ਸੀ, ਤੇਂਦੂਏ ਦਾ ਜਿਹੜਾ ਡਰ ਸੀ ਲੋਕਾਂ 'ਚ, ਉਹ ਹਾਲੇ ਤੱਕ ਖਤਮ ਨਹੀਂ ਹੋਇਆ, ਵੱਧਦਾ ਜਾ ਰਿਹਾ। ਉਹਦੇ ਨਾਲ ਨਾਲ ਅਫਵਾਹਾਂ ਦਾ ਦੌਰ ਵੀ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਅੱਜ ਸਵੇਰੇ ਜਿਵੇਂ ਜੰਗਲਾਤ ਵਿਭਾਗ ਦੇ ਸੂਤਰਾਂ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਸਵੇਰੇ ਅੱਜ ਉਹਨਾਂ ਨੂੰ ਇੱਕ ਕਾਲ ਆਈ ਸੀ ਕਿ ਰਿਵਾਸ ਪਿੰਡ 'ਚ ਫੇਰ ਤੇਂਦੂਆ ਜਿਹੜਾ ਹੈਗਾ ਆ ਗਿਆ, ਉਹਨੇ ਆ ਕੇ ਅਟੈਕ ਕਰਤਾ, ਜਦ ਕਿ ਉਹ ਇੱਕ ਅਫਵਾਹ ਨਿਕਲੀ ਸੀਗਾ ਉੱਥੇ ਉਹ ਗਿੱਦੜ। ਤੇ ਇਸ ਤਰ੍ਹਾਂ ਜੰਗਲਾਤ ਵਿਭਾਗ ਦੇ ਸੂਤਰਾਂ ਨੇ ਕਿਹਾ ਕਿ ਜਿਹੜੀਆਂ ਤੇਂਦੂਏ ਦੀਆਂ ਅਫਵਾਹਾਂ ਜ਼ਿਆਦਾ ਫੈਲ ਰਹੀਆਂ, ਲੇਕਿਨ ਅਸਲ 'ਚ ਤੇਂਦੂਆ ਜਿਹੜਾ ਦੋ ਤਿੰਨ ਜਗ੍ਹਾ 'ਤੇ ਹੀ ਸਪੌਟ ਹੋਇਆ ਸੀ। ਐਕਚੁਅਲ 'ਚ ਜਿਹੜਾ ਹੁਣ ਤੇਂਦੂਆ ਬਾਰਨ ਪਿੰਡ ਤੋਂ ਸਪੌਟ ਹੁੰਦੇ ਹੁੰਦੇ ਜਿਹੜਾ ਡਕਾਲੇ ਪਿੰਡ ਵਾਲਾ ਤੇਂਦੂਏ ਦੀ ਗੱਲ ਕਰੀਏ ਤਾਂ ਜੰਗਲਾਤ ਵਿਭਾਗ ਦੇ ਮੁਤਾਬਕ ਉਹ ਫਤਿਹਗੜ੍ਹ ਜ਼ਿਲ੍ਹੇ ਤੋਂ ਹੁੰਦਾ ਹੁੰਦਾ ਉਹ ਮੋਹਾਲੀ ਡਿਸਟ੍ਰਿਕਟ ਜਿਹੜਾ ਹੈਗਾ ਕ੍ਰਾਸ ਕਰ ਗਿਆ ਔਰ ਉਹ ਆਪਣੇ ਉਸੀ ਰਾਹ ਤੋਂ, ਜਿਸ ਰਾਹ ਤੋਂ ਉਹ ਫਲੈਸ਼ ਫਲੱਡ ਨਾਲ ਕਹਿੰਦੇ ਆਇਆ ਸੀ, ਉਸੀ ਰਾਹ ਤੋਂ ਨਹਿਰ ਦੇ ਨਾਲ ਨਾਲ ਵਾਪਸ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਜਿਹੜੀਆਂ ਟੀਮਾਂ ਨੇ ਤੇ ਜਿਹੜੇ ਐਕਸਪਰਟ ਨੇ ਉਹ ਉਹਦੇ ਨਾਲ ਨਾਲ ਉਹਨੂੰ ਫੋਲੋ ਕਰ ਰਹੇ ਨੇ। ਇਹਨਾਂ ਨੇ ਉੱਤਰਾਖੰਡ ਤੋਂ ਵੀ ਐਕਸਪਰਟ ਬੁਲਾਇਆ ਹੋਇਆ ਇਹਨੂੰ ਪਕੜਨ ਵਾਸਤੇ, ਇੱਕ ਲੁਧਿਆਣੇ ਤੋਂ ਵੀ ਐਕਸਪਰਟ ਜਿਹੜਾ ਹੈਗਾ patiala ਜੰਗਲਾਤ ਵਿਭਾਗ ਦੀ ਟੀਮ ਦੇ ਨਾਲ ਲੱਗੇ ਹੋਏ ਨੇ। ਉਹ ਕਹਿੰਦੇ ਅਸੀਂ ਉਹਨੂੰ ਫੋਲੋ ਕਰਦੇ ਕਰਦੇ ਜਾ ਰਹੇ ਹਾਂ, ਹੋ ਸਕਦਾ ਕਿ ਇਹ ਵਾਪਸ ਆਪਣੇ ਰਾਹ ਆਪਣੀ ਜਗ੍ਹਾ ਤੇ ਵਾਪਸ ਪਹੁੰਚ ਜਾਏ, ਲੇਕਿਨ ਰਸਤੇ 'ਚ ਜੇ ਕਿਤੇ ਇਹ ਇੰਟਰਸੈਪਟ ਹੁੰਦਾ, ਪਕੜਿਆ ਜਾਂਦਾ ਤਾਂ ਉਹ ਅੱਛੀ ਗੱਲ ਹੋਏਗੀ। ਲੇਕਿਨ ਹਾਲੇ ਤੱਕ ਜੰਗਲਾਤ ਵਿਭਾਗ ਜਿਹੜਾ ਹੈਗਾ ਉਹ ਖਾਲੀ ਹੱਥ ਬੈਠਾ ਹੈ ਔਰ ਤੇਂਦੂਏ ਨੂੰ ਫੋਲੋ ਕਰ ਰਿਹਾ ਹੈ। Punjab Tak ਦੇ ਲਈ patiala ਤੋਂ ਮਨੀਸ਼ ਕੌਸ਼ਲ।